ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIRASAT MODEL ATTINDER GILL channel ਤੇ ਤੁਹਾਡਾ ਸਵਾਗਤ ਆ। ਇਹ ਅੱਜ ਆਪਾਂ ਹੈਲਦੀ ਹਲਵੇ ਦੀ ਰੈਸਪੀ ਤਿਆਰ ਕੀਤੀ ਆ। ਇਹ ਰੈਸਪੀ ਨੂੰ ਵੇਖਣ ਲਈ ਤੁਸੀਂ ਪੂਰੀ ਵੀਡੀਓ ਵੇਖੋ, ਵੇਖ ਕੇ ਤੇ ਤੁਸੀਂ ਵੀ ਰੈਸਪੀ ਇਸੇ ਤਰ੍ਹਾਂ ਦੀ ਤਿਆਰ ਕਰੋ, ਤਿਆਰ ਕਰਕੇ ਖਾਓ। ਹੁਣ ਆਪਾਂ ਪੇਠੇ ਦਾ ਹਲਵਾ ਬਣਾਵਾਂਗੇ। ਇਹ ਪੇਠੇ ਨੂੰ ਛਿੱਲ ਕੇ, ਧੋ ਬਣਾ ਕੇ, ਕੱਦੂਕਸ ਕਰਕੇ ਤੇ ਫਿਰ ਅਗਲਾ ਪ੍ਰੋਸੈਸ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਪੇਠਾ ਜਿਹੜਾ ਇਹ ਪੇਠੇ ਨੂੰ ਪੱਕਾ ਲੈਣਾ ਹੈ। ਤੇ ਆਪਾਂ ਸਾਰੇ ਜਿਹੜੇ ਆ ਨਾ ਪੇਠਾ ਸਾਰਾ ਕੱਟ ਲਿਆ, ਕੱਟ ਕੇ ਵਿੱਚੋਂ ਬੀ ਕੱਢ ਕੇ ਸਾਫ਼ ਕਰਕੇ ਤੇ ਰੱਖ ਲਿਆ। ਹੁਣ ਆਪਾਂ ਇਹਨੂੰ ਕਰਾਂਗੇ ਕੱਦੂਕਸ। ਵਿੱਚ ਆਪਾਂ ਇਹਦੇ ਪਨੀਰ ਪਾਵਾਂਗੇ। ਤੇ ਪਨੀਰ ਲੈ ਕੇ ਆਂਦਾ, ਪਨੀਰ ਤਾਜ਼ਾ ਏ, ਪਨੀਰ ਆਪਣੀ ਮਰਜ਼ੀ ਨਾਲ ਪਾਉਣਾ। ਇਹ 100 ਗ੍ਰਾਮ ਪਨੀਰ ਆ, ਆਪਣੀ ਮਰਜ਼ੀ ਨਾਲ ਖੋਇਆ ਵੀ ਪਾ ਸਕਦੇ ਆ, ਪਨੀਰ ਵੀ ਪਾ ਸਕਦੇ ਆ। ਪਨੀਰ ਨੂੰ ਵੀ ਇਸ ਤਰ੍ਹਾਂ ਕੱਦੂਕਸ ਕਰ ਲੈਣਾ ਸਾਰੇ ਨੂੰ। ਦੋਨੇ ਚੀਜ਼ਾਂ ਆਪਾਂ ਕੱਦੂਕਸ ਕਰ ਲਈਆਂ। ਇੰਨਾ ਪੇਠਾ ਬਣ ਗਿਆ, ਇਹ ਵਾਲਾ ਪਨੀਰ ਆ। ਇਹਨਾਂ ਦੋਨਾਂ ਨੂੰ ਹੁਣ ਆਪਾਂ ਉੱਥੇ ਅਗਲੀ ਰੈਸਪੀ ਤੇ ਉੱਥੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਇਹਦੇ ਵਿੱਚ ਇੱਕ ਚਮਚਾ ਘਿਓ ਦਾ ਪਹਿਲਾਂ ਪਾ ਕੇ ਨਾ ਤੇ ਆਪਾਂ ਡਰਾਈ ਫਰੂਟ ਭੁੰਨਾਂਗੇ। ਇੰਨੇ ਕੁ ਆਪਾਂ ਡਰਾਈ ਫਰੂਟ ਲੈ ਲਿਆ, ਇਹ ਕਾਜੂ ਤੇ ਬਦਾਮ। ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਥੋੜ੍ਹੇ ਜਿਹੇ ਕਰੰਚੀ ਜਿਹੇ ਹੋ ਜਾਣਗੇ ਤੇ ਫਿਰ ਇਹਦੇ ਨਾਲ ਜਦੋਂ ਬਾਅਦ ਵਿੱਚ ਆਪਾਂ ਉਹਦੇ ਵਿੱਚ ਪਾਉਂਦੇ ਹਾਂ ਕਿਸੇ ਚੀਜ਼ ਦੇ ਵਿੱਚ, ਜਦੋਂ ਕਰੰਚੀ ਹੋ ਜਾਂਦਾ ਉਹਦਾ ਟੇਸਟ ਅਲੱਗ ਹੀ ਆਉਂਦਾ, ਫਿਰ ਬਹੁਤ ਵਧੀਆ ਲੱਗਦਾ ਉਹ ਖਾਣ 'ਚ। ਇਹ ਭੁੱਜ ਗਏ, ਆਪਾਂ ਇੰਨਾ ਕੁ ਸੇਕ ਲਵਾ ਕੇ, ਬਾਹਲਾ ਵੀ ਨਹੀਂ ਸਾੜਨਾ ਹੁੰਦਾ, ਠੀਕ ਜਿਹਾ ਬਸ ਜਿਹੜਾ ਕਰੰਚੀ ਜਿਹਾ ਹੋ ਜਾਏ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਆਪਾਂ ਇਹਦੇ ਵਿੱਚ ਇੱਕ ਕੜਛੀ ਘਿਓ ਦੀ ਹੋਰ ਪਾ ਲਾਂਗੇ। ਇਹ ਘਿਓ ਪਾ ਕੇ ਇਹਦੇ ਵਿੱਚ ਹੀ ਆਪਾਂ ਇਹ ਜਿਹੜਾ ਪੇਠਾ ਕੱਦੂਕਸ਼ ਕੀਤਾ ਹੈ, ਇਹ ਸਾਰਾ ਇਹਦੇ ਵਿੱਚ ਪਾ ਦਿਆਂਗੇ।
ਪਾ ਕੇ ਇਹਨੂੰ ਭੁੰਨੀ ਜਾਵਾਂਗੇ। ਸੇਕ ਥੱਲਿਓਂ ਘੱਟ ਕਰਕੇ ਤੇ ਇਹਨੂੰ ਹੌਲੀ ਹੌਲੀ ਭੁੰਨੀ ਜਾਵਾਂਗੇ, ਹਿਲਾਈ ਜਾਵਾਂਗੇ। ਜਿਹੜਾ ਇਹਦੇ ਵਿੱਚ ਪਾਣੀ ਆ ਉਹ ਸਾਰਾ ਸੁੱਕ ਜਾਊਗਾ। ਇਹ ਨਾ ਭੁੱਜ ਗਿਆ ਸਾਰਾ, ਪਾਣੀ ਵੀ ਇਹਦਾ ਸੁੱਕ ਗਿਆ ਤੇ ਵੈਸੇ ਵੀ ਇਹ ਆ ਜਿਹੜਾ ਇਹਦਾ ਮਤਲਬ ਲੱਛੇ ਜਿਹੇ ਆ ਨਾ, ਉਹ ਗਲ ਗਏ ਆ, ਘੁਲ ਗਏ ਸਾਰੇ। ਤੇ ਜੇ ਨਾ ਵੀ ਪਤਾ ਲੱਗੇ ਤੇ ਮਾੜਾ ਜਿਹਾ ਟੇਸਟ ਕਰਕੇ ਵੇਖ ਲਓ ਤੁਸੀਂ, ਫਿਰ ਇਹਨੇ ਨਾਲ ਪਤਾ ਲੱਗ ਜਾਂਦਾ ਵੀ ਇਹ ਹੁਣ ਤਿਆਰ ਆ। ਇਸ ਪ੍ਰੋਸੈਸ 'ਤੇ ਲਿਆ ਕੇ ਤੁਸੀਂ ਇਹਦੇ ਵਿੱਚ ਪਨੀਰ ਪਾ ਦਿਓ। ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦਿੰਦੇ ਹਾਂ। ਪਨੀਰ ਨੂੰ ਸਾਰੇ ਨੂੰ ਮਿਕਸ ਕਰ ਲਓ, ਚੰਗੀ ਤਰ੍ਹਾਂ ਮਿਕਸ ਕਰਕੇ ਇਹ ਬਿਲਕੁਲ ਖੋਏ ਵਾਂਗੂ ਤਿਆਰ ਹੋ ਜਾਊਗਾ। ਜਿਸ ਤਰ੍ਹਾਂ ਆਪਾਂ ਗਾਜਰ ਦਾ ਹਲਵਾ ਬਣਾਉਂਦੇ ਆ ਨਾ, ਉਵੇਂ ਦਾ ਹੀ ਬਣ ਜਾਣਾ ਇਹਨੇ। ਚੰਗੀ ਤਰ੍ਹਾਂ ਮਿਲਾਈ ਜਾਓ, ਮਿਲਾਈ ਜਾਓ ਸਾਰਾ ਵਿੱਚ। ਜਦੋਂ ਇਹਦੇ ਮਿਕਸ ਹੋ ਗਿਆ ਪਨੀਰ ਤੇ 2-4 ਮਿੰਟ ਉਹਨੂੰ ਬਾਅਦ ਵਿੱਚ ਆਪਾਂ ਭੁੰਨ ਲਾਂਗੇ। ਸੇਕ ਲਵਾ ਕੇ ਫਿਰ ਇਹਦੇ ਵਿੱਚ ਆਪਾਂ ਮਿੱਠਾ ਪਾ ਦਿਆਂਗੇ। ਮਿੱਠਾ ਆਪਾਂ ਇਹਦੇ ਵੈਸੇ ਕਈ ਡਰਦੇ ਰਹਿੰਦੇ ਆ ਵੀ weight ਵੱਧ ਜੂਗਾ, ਨਹੀਂ ਖਾਂਦੇ। ਇਹ ਜਿਹੜਾ ਪਨੀਰ ਆ ਉਹਦੇ ਦਾ ਵੀ ਕੋਈ ਡਰ ਨਹੀਂ, ਜਿਹੜਾ ਪੇਠਾ ਹੈ ਉਹਦਾ ਵੀ ਕੋਈ ਡਰ ਨਹੀਂ। ਮਿੱਠਾ ਰਹੇਗਾ, ਮਿੱਠਾ ਆਪਾਂ ਇਹਦੇ ਵਿੱਚ ਸ਼ੂਗਰ ਫਰੀ ਖੰਡ ਪਾ ਸਕਦੇ ਹਾਂ, ਮਿਸ਼ਰੀ ਪਾ ਲਓ, ਸ਼ੱਕਰ ਪਾ ਲਓ, ਜੋ ਮਰਜ਼ੀ ਪਾ ਲਓ ਅਤੇ ਇਹਨੂੰ ਹਰ ਵਿਅਕਤੀ ਖਾ ਸਕਦਾ। ਪਨੀਰ ਪਾ ਕੇ ਪਨੀਰ ਤੋਂ ਬਾਅਦ ਆਪਾਂ ਲਗਾਤਾਰ 5 ਮਿੰਟ ਇਹਨੂੰ ਭੁੰਨਾਂਗੇ, ਨਾਲੇ ਹਿਲਾਈ ਜਾਵਾਂਗੇ। ਹਿਲਾਉਣ ਦੇ ਨਾਲ ਪਨੀਰ ਸਾਰਾ ਮਿਕਸ ਹੋ ਜਾਊਗਾ, ਨਾਲੇ ਉਹਨੂੰ ਥੋੜ੍ਹਾ ਜਿਹਾ ਸੇਕਾ ਲੱਗ ਜਾਊਗਾ। ਆਪਾਂ ਵੇਖਣਾ ਆਪਣੇ ਐਸਟੀਮੇਟ ਦੇ ਨਾਲ ਆਪਾਂ ਨਾ ਖੰਡ ਪਾ ਲੈਣੀ, ਜਿੰਨੀ ਕੁ ਆਪਾਂ ਮਿੱਠਾ ਖਾਂਦੇ ਹਾਂ ਉਨਾ ਕੁ ਪਾ ਦਿਓ, ਉਨਾ ਕੁ ਹਿਸਾਬ ਨਾਲ ਪਾ ਲੈਣਾ ਅਤੇ ਖੰਡ ਵੀ ਪਾਣੀ ਛੱਡੂਗੀ। 2-4 ਮਿੰਟ ਆਪਾਂ ਇਹਨੂੰ ਫੇਰ ਭੁੰਨਾਂਗੇ। ਇਹਦੇ ਵਿੱਚ ਨਾ ਆਪਾਂ ਫੂਡ ਕਲਰ ਵੀ ਪਾ ਸਕਦੇ, ਕੋਈ ਫੂਡ ਕਲਰ ਪਾਵਾਂਗੇ, ਅਸੀਂ ਤਾਂ ਨੈਚੁਰਲ ਹੀ ਰੱਖਿਆ ਹੈ ਅਤੇ ਕੋਈ ਪਾਉਣਾ ਚਾਹਵੇ ਤਾਂ ਪਾ ਸਕਦਾ। ਫਿਰ ਇਹਦਾ ਕਲਰ ਜਿਹੜਾ ਨਾ ਬਦਲ ਜਾਏਗਾ। ਜਿਹੜਾ ਡਰਾਈ ਫਰੂਟ ਹੈ ਉਹ ਆਪਾਂ ਲਾਸਟ 'ਚ ਪਾਵਾਂਗੇ। ਹੁਣ ਇਹ ਆਪਾਂ ਜਿਹੜਾ ਵੇਖੋ ਬਿਲਕੁਲ ਤਿਆਰ ਹੋ ਗਿਆ ਨਾ, ਪਾਣੀ ਨੇ ਘਿਓ ਛੱਡ ਦਿੱਤਾ, ਪਨੀਰ ਨੇ ਵੀ ਆਪਦਾ ਛੱਡ ਦਿੱਤਾ ਹੈ ਅਤੇ ਜਿਹੜਾ ਆਪਾਂ ਇਹਦੇ ਵਿੱਚ ਪੇਠੇ 'ਚ ਪਾਇਆ ਸੀ ਘਿਓ ਉਹਨੇ ਵੀ ਛੱਡਤਾ, ਕਿਉਂਕਿ ਬਿਲਕੁਲ ਤਿਆਰ ਜੋ ਹੋ ਗਿਆ, ਭੁੱਜ ਗਿਆ ਚੰਗੀ ਤਰ੍ਹਾਂ।
ਖੰਡ ਦਾ ਪਾਣੀ ਵੀ ਸੁੱਕ ਗਿਆ ਹੁਣ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਡਰਾਈ ਫਰੂਟ। ਇਹ ਤਾਂ ਜ਼ਿਆਦਾ ਉਹ ਹੀ ਖਾ ਸਕਦੇ ਆ ਜਿਹੜਾ ਭਾਰ ਵਧਣ ਤੋਂ ਡਰਦਾ, ਉਹਨਾਂ ਵਾਸਤੇ ਜ਼ਿਆਦਾ ਹੈ, ਡਾਈਟ ਪਲਾਨ ਵਾਲੀ ਰੈਸਪੀ ਹੈ। ਇਹ ਰੈਸਪੀ ਬਹੁਤ ਵਧੀਆ ਹੈ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹਰ ਕੋਈ ਖਾ ਸਕਦਾ, ਬੱਚਿਆਂ ਨੂੰ, ਸਿਆਣਿਆਂ ਨੂੰ, ਹਰ ਇੱਕ ਲਈ ਬਹੁਤ ਵਧੀਆ। ਡਾਈਟ ਪਲਾਨ ਲਈ ਵੀ ਬਹੁਤ ਵਧੀਆ ਹੈ। ਜਿਹਨੂੰ ਆਪਦਾ ਜ਼ਿਆਦਾ ਡਰ ਹੁੰਦਾ ਵੀ ਮੇਰਾ weight gain ਹੋ ਜਾਊਗਾ, ਉਹਦੇ ਲਈ ਤੇ ਬਹੁਤ ਹੀ ਵਧੀਆ ਹੈ ਨਾ। ਇਹ ਖਾ ਕੇ, ਇਹਦੇ ਵਿੱਚ ਸ਼ੂਗਰ ਫਰੀ ਖੰਡ ਪਾ ਕੇ, ਸ਼ੱਕਰ ਪਾ ਕੇ ਤੁਸੀਂ ਬੇਫਿਕਰੇ ਹੋ ਕੇ ਖਾ ਸਕਦੇ, ਜਿੰਨਾ ਮਰਜ਼ੀ ਖਾ ਲਓ ਤੇ weight ਨਹੀਂ ਵਧੂਗਾ। ਇਹ ਹੁਣ ਬਿਲਕੁਲ ਤਿਆਰ ਹੋ ਗਈ ਆ। ਗੈਸ ਆਪਾਂ ਕਰ ਦਿੰਦੇ ਥੱਲਿਓਂ ਬੰਦ ਤੇ ਫਿਰ ਤੁਹਾਨੂੰ ਆਪਾਂ ਖਾ ਕੇ ਪਾ ਕੇ ਵਿਖਾਉਣੇ ਕੌਲੀ ਦੇ ਵਿੱਚ। ਇਹ ਤਿਆਰ ਹੋ ਗਈ ਰੈਸਪੀ, ਗੈਸ ਆਪਾਂ ਬੰਦ ਕਰ ਦਿੰਨੇ ਆ ਤੇ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਆ। ਇਹ ਹੋ ਗਿਆ ਤਿਆਰ। ਇਹ ਆਪਾਂ ਬਣਾ ਕੇ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਆ। ਆਪਣਾ ਮਿੱਠਾ ਖਾਣ ਨੂੰ ਕਈ ਵਾਰ ਦਿਲ ਕਰਦਾ, ਪਰ ਆਪਾਂ ਭਾਰ ਵਧਣ ਤੋਂ ਡਰਦੇ ਖਾਂਦੇ ਨਹੀਂਗੇ। ਇਸ ਕਰਕੇ ਇਹਨੂੰ ਖਾ ਸਕਦੇ ਆ, ਕਿਉਂਕਿ ਪਨੀਰ ਵੀ ਹੈਲਦੀ ਆ, ਪੇਠਾ ਵੀ ਹੈਲਦੀ ਆ ਤੇ ਡਰਾਈ ਫਰੂਟ ਆਪਣੀ ਮਰਜ਼ੀ ਆ, ਆਪਾਂ ਪਾਉਣਾ ਪਾ ਲਓ, ਨਹੀਂ ਪਾਉਣਾ ਆਪਣੀ ਮਰਜ਼ੀ ਆ। ਪਰ ਆਪਾਂ ਇਹਨੂੰ ਖਾ ਸਕਦੇ ਹਾਂ ਬੇਝਿਜਕ ਹੋ ਕੇ, ਜਦੋਂ ਮਰਜ਼ੀ ਖਾ ਸਕਦੇ ਹਾਂ, ਜਿੰਨਾ ਮਰਜ਼ੀ ਖਾ ਸਕਦੇ ਹਾਂ। ਇਹਦੇ ਨਾਲ ਆਪਾਂ ਨੂੰ ਭਾਰ ਗੇਨ ਹੋਣ ਦਾ ਕੋਈ ਡਰ ਨਹੀਂ ਗਾ। ਇਹੋ ਜਿਹਾ ਹੈਲਦੀ ਹਲਵਾ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾ ਕੇ ਟਰਾਈ ਕਰਿਓ। ਬਣਾ ਕੇ ਖਾ ਕੇ ਸਾਨੂੰ ਕਮੈਂਟ ਕਰਕੇ ਦੱਸਿਓ ਇਹ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।